ਹਾਂਜੀ ਸਾਈਂ ਜੀ, ਪਹਿਲਾਂ ਤਾਂ ਮੁਬਾਰਕਾਂ ਜੀ ਮੇਲੇ ਦੀਆਂ, ਜਿਹੜਾ ਸ਼ਾਂਤੀਪੂਰਵਕ ਜਿਹੜਾ ਹੈਗਾ ਅੱਜ ਸਮਾਪਤ ਹੋਇਆ। ਆਪਣੇ ਝੰਡੇ ਤੋਂ ਬਾਅਦ ਜਿਹੜਾ ਹੈਗਾ ਚੱਦਰ ਦੀ ਰਸਮ ਅਦਾ ਕੀਤੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ। ਉਹ ਖੁਸ਼ੀ ਦਾ ਮਕਾਮ, ਯਾਨੀ ਇਸ ਵਾਰ ਤਾਂ ਕਮਾਲ ਹੀ ਕਰਤੀ ਮਾਲਕ ਨੇ ਕਿ 18 ਤਰੀਕ ਨੂੰ ਵੀ ਇੰਤਜ਼ਾਰ ਕਰਦੇ ਹੁੰਦੇ ਸੀ ਮਹਿਫਲ ਦੇ ਸਮੇਂ ਪਹਿਲਾਂ ਪਹਿਲਾਂ ਕਿ ਸੰਗਤ ਆਏਗੀ ਤੇ ਕਵਾਲੀ ਸ਼ੁਰੂ ਹੋਏਗੀ। ਇਸ ਵਾਰੀ 15 ਤਰੀਕ ਤੋਂ ਸਟਾਰਟ ਹੋ ਗਿਆ ਕੰਮ, 17 ਨੂੰ ਭਖ ਗਿਆ ਕੰਮ ਤੇ 18 ਨੂੰ ਸਾਹਮਣੇ ਤੇ ਤਿੰਨ ਦਿਨ, ਤਿੰਨ ਰਾਤਾਂ ਜਿਹੜੀਆਂ ਅਫੀਸ਼ੀਅਲ ਹੁੰਦੀਆਂ, ਉਹ ਜਿੰਨੀ ਦੇਰ ਗੁਜ਼ਰਦੀਆਂ ਨਹੀਂ, ਓਨੀ ਦੇਰ ਜਾਨ ਮੁੱਠ ਚ ਆਈ ਰਹਿੰਦੀ। ਹਾਲਾਂਕਿ ਇਹ ਇਨਸਾਨ ਦੇ ਵੱਸ ਦੀ ਗੱਲ ਨਹੀਂ। ਜੇ ਮੈਂ ਜਾਂ ਕੋਈ ਹੋਰ ਕਹਵੇ ਨਾ ਕਿ ਅਸੀਂ ਕਰ ਰਹੇ ਹਾਂ ਕ੍ਰੈਡਿਟ ਸ਼੍ਰੈਡਿਟ ਲੈਣ ਲਈ, ਤੇ ਉਹ ਗਲਤੀ ਕਰ ਰਹੇ ਹੋਣਗੇ, ਵਿੱਚੇ ਮੈਂ, ਵਿੱਚੇ ਮੇਰੇ ਦੋਸਤ ਸਾਰੇ। ਇਹ ਬਾਪੂ ਲਾਲ ਬਾਦਸ਼ਾਹ ਸਰਕਾਰ ਮੇਰੀ ਆਪਣੇ ਹੱਥ 'ਚ ਕਮਾਂਡ ਲੈਂਦੇ ਨੇ, ਰਿਮੋਟ ਲੈਂਦੇ ਨੇ, ਕੰਟਰੋਲ ਕਰਦੇ ਨੇ, ਗ੍ਰਿਪ ਬਣਾਉਂਦੇ ਨੇ ਔਰ ਸਾਹਵਾਂ ਤੇ ਵੀ ਕੰਟਰੋਲ ਹੁੰਦਾ ਹੈ। ਸਾਨੂੰ ਸਭ ਤੋਂ ਜ਼ਿਆਦਾ ਫਿਕਰ ਹੁੰਦਾ ਸਾਡੇ ਨਿੱਕੇ ਨਿੱਕੇ ਮਾਸੂਮ ਬੱਚੇ ਆਉਂਦੇ, ਸਾਡੀਆਂ ਬੇਟੀਆਂ ਧੀਆਂ ਆਉਂਦੀਆਂ, ਬਜ਼ੁਰਗ ਆਉਂਦੇ ਆ, ਉਹ ਠੀਕ ਠਾਕ ਆਉਣ ਔਰ ਸਹੀ ਸਲਾਮਤ ਘਰ ਨੂੰ ਚਲੇ ਜਾਣ। ਤਿੰਨੇ ਦਿਨ ਸਭ ਨੂੰ, ਗਰਮੀਆਂ ਦਾ ਮੌਸਮ ਆ, ਜਲ ਛਕਣ, ਲੰਗਰ ਖਾਣ, ਫਿਰ ਰੂਹਾਨੀ ਲੰਗਰ ਹੈ ਜਿਹੜਾ, ਉਹ ਫਕੀਰ ਹੀ ਖਾ ਸਕਦੇ ਆ, ਉਹ ਦਰਵੇਸ਼ ਲੈਂਦੇ ਨੇ, ਉਹ ਦੁਨੀਆਦਾਰ ਉਧਰ ਨਾ ਤੁਰਨ, ਕਿਉਂਕਿ ਦੁਨੀਆ ਵੀ ਚਲਾਉਣੀ ਹੈ। ਮੈਂ ਇੱਕ ਵਾਰੀ ਅਰਜ਼ ਕੀਤੀ ਸੀ ਦਾਤਿਆਂ ਨੂੰ, ਮਾਲਕਾਂ ਨੂੰ ਕਿ ਜੀ ਸਾਰਿਆਂ ਨੂੰ ਮਾਰਫਤ ਸਮਝ ਕਿਉਂ ਨਹੀਂ ਆਉਂਦੀ? ਕਹਿੰਦੇ ਦੁਨੀਆ ਨਹੀਂ ਚਲਾਉਣੀ, ਸਮਝ ਆ ਗਈ ਤੇ ਛੱਡ ਕੇ ਫਿਰ ਬਹਿ ਜਾਣਗੇ। ਸੋ ਇਸ ਕਰਕੇ, ਲੇਕਿਨ ਇੱਕ ਹੋਰ ਲੰਗਰ ਸੰਗੀਤ ਦਾ ਲੱਗਦਾ ਰਾਤ ਦਿਨ, ਕੈਟੇਗੋਰੀਕਲੀ ਉਹਦੇ ਵਿੱਚ ਸਭ ਤੋਂ ਪਹਿਲਾਂ ਮਹਿਫਿਲ ਸਮਾਂ ਕਵਾਲੀ, ਸੂਫੀਆਨਾ ਕਲਾਮ, ਉਸ ਤੋਂ ਬਾਅਦ ਫਿਰ ਤੁਸੀਂ ਵੇਖੋ ਕਿ ਪੰਜਾਬੀ ਦੇ ਮਸ਼ਹੂਰ ਗਵੱਈਏ ਜਿਹੜੇ ਲੱਖਾਂ ਰੁਪਈਆ ਲੈ ਕੇ ਵੀ ਕਈ ਵਾਰੀ ਨਹੀਂ ਆ ਸਕਦੇ ਕਿਉਂਕਿ ਓਵਰ ਬਿਜ਼ੀ ਹੁੰਦੇ ਆ, ਸਿਰਫ ਇੱਕ ਕਾਲ ਕਰਦੇ ਆ, ਬਾਪੂ ਜੀ ਦੇ ਨਾਂ 'ਚ ਇੰਨੀ ਬਰਕਤ ਹੈ, ਸਭ ਗਵੱਈਏ, ਸਭ ਫਨਕਾਰ, ਐਕਟਰ, ਸਭ ਕਵਾਲ ਨਕਾਲ ਹਾਜ਼ਰੀ ਦਿੰਦੇ ਨੇ। ਸੋ ਦੋ ਤਿੰਨ ਤਰ੍ਹਾਂ ਦਾ ਲੰਗਰ ਤਕਸੀਮ ਹੁੰਦਾ ਹੈ। ਜਿਹਨੂੰ ਜ਼ਰੂਰਤ ਹੈ ਰੂਹਾਨੀ ਰੂਹ ਦੇ ਸਕੂਨ ਦੀ, ਉਹ ਫਿਰ ਉਹ ਲੈ ਲਵੇ। ਜਿਹਨੇ ਰੂਹ ਦੇ ਤਸਕੀਨ ਲਈ, ਥੋੜ੍ਹਾ ਮਜ਼ੇ ਮੀਰੀ ਲਈ ਜਿਉਣਾ, ਉਹ ਸੰਗੀਤ ਸੁਣੇ ਤੇ ਪੇਟ ਤੇ ਸਾਰਿਆਂ ਨੂੰ ਲੱਗਾ ਆ।
ਇਹ ਕੋਈ ਕੋਈ ਆ ਬੰਦਾ ਜਿਹੜਾ ਹਵਾ ਚੋਂ ਵੀ ਭੋਜਨ ਲੈ ਸਕਦਾ, ਸਵਾਸਾਂ ਚੋਂ ਲੈ ਸਕਦਾ। ਉਹ ਹੋਰ ਹਸਤੀਆਂ ਨੇ, ਲੇਕਿਨ ਅਸੀਂ ਤੇ ਦੁਨੀਆਦਾਰ ਗ੍ਰਹਿਸਤੀ ਲੋਕ ਆ। ਸੋ ਉਸ ਕਰਕੇ ਲੰਗਰ ਵੀ ਅਟੁੱਟ ਚੱਲਦਾ ਬਾਬਾ ਜੀ ਦਾ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ। ਇੱਕ ਵਾਰੀ ਫਿਰ ਮੈਂ ਅਰਜ਼ ਕਰਾਂਗਾ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਮੈਂ ਮਾਫੀ ਚਾਹੁੰਦਾ। ਇੱਕ ਜਿਹੜਾ ਬੱਚਿਆਂ ਦੀ ਗੱਲ ਕੀਤੀ ਮੈਂ, ਧੀਆਂ ਦੀ ਗੱਲ ਕੀਤੀ, ਬਜ਼ੁਰਗਾਂ ਦੀ। ਦੂਜੀ ਗੱਲ, ਜਿਹੜੇ ਏਡੇ ਏਡੇ ਫਕੀਰ ਸੰਤ ਮਹਾਂਪੁਰਸ਼ ਆਉਂਦੇ ਨੇ, ਦੇਖੋ ਇਹ ਉੱਥੋਂ ਮੋਹਾਲੀ ਤੋਂ, ਇਹ ਵਰਿੰਦਾਵਨ ਤੋਂ ਆਏ ਨੇ ਸਰਕਾਰ। ਮੈਂ ਮਹਿਸੂਸ ਕਰਦਾ ਕਿ ਹੋ ਸਕਦਾ ਇਹ ਪਲੈਨਟ ਕ੍ਰਿਸ਼ਨ ਭਗਵਾਨ ਦੀ ਬਾਂਸੀ ਦੀ ਗੂੰਜ ਨਾਲ ਚੱਲ ਰਹੀ ਹੋਵੇ, ਆਂਸ ਨਾਲ ਚੱਲ ਰਹੀ ਹੋਵੇ, ਜਿਹਨੂੰ ਸ਼ਬਦ ਵੀ ਕਿਹਾ ਜਾਂਦਾ, ਅਨਹਦ ਨਾਦ ਵੀ ਕਿਹਾ ਜਾਂਦਾ, ਬਾਂਗੇ ਉਸਮਾਨੀ ਵੀ, ਵੌਇਸ ਆਫ ਸਫੀਅਰ ਵੀ ਕਿਹਾ ਜਾਂਦਾ। ਇਹ ਐਵੇਂ ਨਹੀਂ ਧਰਤੀਆਂ ਚੱਲਦੀਆਂ। ਇਹ ਫਕੀਰਾਂ ਦੇ ਇੱਥੇ ਵਲੀ, ਪੀਰ, ਪੈਗੰਬਰ, ਗੌਸ, ਕੁਤਬ, ਅਬਦਾਲ, ਇਹ ਕਲੰਦਰ ਤੇ ਅਲਮਸਤ ਬਾਪੁ ਲਾਲ ਬਾਦਸ਼ਾਹ ਵਰਗੀਆਂ ਹਸਤੀਆਂ ਤਸ਼ਰੀਫ ਰੱਖਦੀਆਂ ਨੇ, ਫਿਰ ਜਾ ਕੇ ਚੱਲਦੀਆਂ ਧਰਤੀਆਂ। ਇਹ ਪੱਕੀ ਗੱਲ, ਯਕੀਨ ਕਰਿਓ, ਜਿੱਦਾਂ ਦੁਨੀਆ ਦਾ ਨਿਜ਼ਾਮ, ਕੋਈ ਡੀਸੀ ਆ, ਕੋਈ ਡੀਐਸਪੀ, ਕੋਈ ਫਿਰ ਵੱਡੇ ਅਫਸਰ ਆ, ਫਿਰ ਵਜ਼ੀਰ ਆ, ਫਿਰ ਐਂਡ ਤੇ ਪ੍ਰਾਈਮ ਮਿਨਿਸਟਰ ਸਾਹਿਬ ਹੁੰਦੇ ਆ, ਜਰਨੈਲ। ਇਸ ਤਰ੍ਹਾਂ ਫਕੀਰ ਪਰਦੇ ਨਾਲ ਧਰਤੀ ਚਲਾਉਂਦੇ ਆ। ਇਹ ਨਕੋਦਰ 'ਚ ਐਵੇਂ ਨਹੀਂ ਸੀ ਵੱਡੇ ਵੱਡੇ ਦਰਵੇਸ਼ ਇਹਨਾਂ ਦੇ ਆਲੇ ਦੁਆਲੇ ਫਿਰਦੇ। ਇਹ ਵੇਖਣ ਨੂੰ ਲੋਕੀ ਸੋਚਦੇ ਖਰੇ ਕੋਈ ਪ੍ਰੋਬਲਮ ਆ, ਤੇ ਲੋਕੀ ਮੁਰਦੇ ਹੁੰਦੇ, ਇਹ ਜ਼ਿੰਦਾ ਹੁੰਦੇ ਆ। ਲੋਕੀ ਪਾਗਲ ਹੁੰਦੇ, ਇਹ ਪਾਗਲ ਹੁੰਦੇ ਆ, ਜਿਨ੍ਹਾਂ ਨੇ ਫਕੀਰਾਂ ਨੇ ਨਿਜ਼ਾਮ ਚਲਾਉਣਾ ਦੁਨੀਆ ਦਾ। ਸੋ ਇਹ ਬਾਪੂ ਲਾਲ ਬਾਦਸ਼ਾਹ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਐ ਮੇਰੇ ਪਰਵਰਦਿਗਾਰ, ਐ ਮੇਰੇ ਮਾਲਕ, ਤੇਰੇ ਕਬਜ਼ਾ ਕੁਦਰਤ ਸਾਡੀ ਜਾਨ ਹੈ। ਐਸੇ ਤਰ੍ਹਾਂ ਸਾਰੇ ਭੈਣ ਭਾਈ ਮਹਿਫੂਜ਼ ਰਹਿਣ। ਜਿਹੜੀ ਜਿਹੜੀ ਸੋਚ ਲੈ ਕੇ ਲੋਕ ਆਏ ਨੇ, ਜਿਸ ਤਰ੍ਹਾਂ ਦਾ ਵੀ ਨੀਅਤ ਲੈ ਕੇ ਆਏ ਐ ਮਾਲਕਾ, ਅਸੀਂ ਤੇ ਇੰਨੇ ਜੋਗੇ ਨਹੀਂ, ਤੂੰ ਸਭ ਦੀਆਂ ਝੋਲੀਆਂ ਭਰਦਾ। ਸੁਰ ਕਲਾਮ ਤੋਂ ਲੈ ਕੇ ਦੁਨੀਆਦਾਰ ਜੋ ਵੀ ਮੰਗਦਾ ਹੈ, ਉਹ ਤੁਸੀਂ ਦਿੰਦੇ ਹੋ। ਤੇ ਬੜੀ ਮਿਹਰਬਾਨੀ। ਇੱਕ ਵਾਰੀ ਜ਼ੋਰ ਨਾਲ ਬੋਲੋ, ਜੈ ਮਸਤਾਂ ਦੀ, ਜੈ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।